ਇੱਕ ਪਾਸੇ ਸਰਕਾਰਾਂ ਦੇ ਵੱਲੋਂ ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਦੇ ਪ੍ਰਬੰਧ ਦੀ ਗੱਲ ਕੀਤੀ ਜਾਂਦੀ ਹੈ, ਪਰ ਉੱਥੇ ਹੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਜਲਵੇੜਾ ਦਾ ਸ਼ਹੀਦ ਲਲਿਤ ਕੁਮਾਰ ਸਰਕਾਰੀ ਮਿਡਲ ਸੈਲਫ ਸਮਾਰਟ ਸਕੂਲ ਅਜਿਹਾ ਹੈ ਜਿੱਥੇ ਕਿ ਅਧਿਆਪਕਾਂ ਦੀ ਭਾਰੀ ਕਮੀ ਹੈ। ਪੰਜਾਬੀ ਅਧਿਆਪਕ ਦੀ ਅਸਾਮੀ ਪਿਛਲੇ ਕਰੀਬ ਤਿੰਨ ਸਾਲਾਂ ਤੋਂ ਖਾਲੀ ਪਈ ਹੈ। ਉੱਥੇ ਹੀ ਸਕੂਲ ਦਾ ਗਰਾਊਂਡ ਜੰਗਲ ਦਾ ਰੂਪ ਧਾਰਨ ਕਰ ਚੁੱਕਾ ਹੈ। ਇਸ ਸੰਬੰਧੀ ਪਿੰਡ ਦੇ ਲੋਕਾਂ ਨੇ ਕਿਹਾ ਕਿ ਸਰਕਾਰ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਦੀ ਗੱਲ ਤਾਂ ਕਰਦੀ ਹੈ, ਪਰ ਉਹਨਾਂ ਦੇ ਮਿਡਲ ਸਕੂਲ ਵਿੱਚ ਅਧਿਆਪਕਾਂ ਦੀ ਭਾਰੀ ਕਮੀ ਹੈ, ਜਿਸ ਦੇ ਨਾਲ ਬੱਚਿਆਂ ਦੀ ਪੜ੍ਹਾਈ ਪ੍ਰਭਾਵਿਤ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਇੱਥੇ ਪੰਜਾਬੀ ਦੇ ਅਧਿਆਪਕ ਦੀ ਅਸਾਮੀ ਪਿਛਲੇ ਲੰਬੇ ਸਮੇਂ ਤੋਂ ਖਾਲੀ ਪਈ ਹੈ ਅਤੇ ਇੱਕ ਅਧਿਆਪਕ ਨੂੰ ਦੋ ਤੋਂ ਤਿੰਨ ਕਲਾਸਾਂ ਨੂੰ ਪੜ੍ਹਾਉਣਾ ਪੈ ਰਿਹਾ ਹੈ।
ਦੀ ਯਾਦ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਇਹਨੂੰ ਜਿਹੜਾ ਹੈਗਾ ਮਿਡਲ ਸਕੂਲ ਦਾ ਦਰਜਾ ਦਿੱਤਾ ਸੀ ਔਰ ਇਸ ਮਿਡਲ ਸਕੂਲ ਦੇ ਵਿੱਚ ਬਹੁਤ ਸਾਰੇ ਬੱਚੇ ਹੋਇਆ ਕਰਦੇ ਸੀ। ਤੋਂ ਇਸ ਸਕੂਲ ਦੇ ਵਿੱਚ ਪੰਜਾਬੀ ਦੇ ਟੀਚਰ ਹੈ ਨਹੀਂ ਔਰ ਬੱਚੇ ਕੀ ਕਰਨਗੇ? ਇਹ ਗਰੀਬ ਘਰਾਂ ਦੇ ਬੱਚੇ ਉਰੇ ਜਿਹੜੇ ਬੈ- ਵਿਚਾਰੇ ਮਜਬੂਰੀ ਨੂੰ ਬੈਠੇ ਆ। ਔਰ ਜਿੰਨੇ ਮਿਡਲ ਸਕੂਲ ਹੈਗੇ ਆ, ਉਹਨਾਂ ਦੇ ਵਿੱਚ ਪੀਟੀਆਈ ਜਿਹੜੇ ਹੈਗੇ ਆ, ਉਹਨਾਂ ਦੀ ਪੋਸਟ ਅਬੋਲਿਸ਼ ਇਹਨਾਂ ਨੇ ਕਰਤੀ।
ਸਾਡੇ ਪਿੰਡ ਜੀ ਜਿਹੜੀ ਮੇਨ ਸਮੱਸਿਆ, ਸਾਡੇ ਪਿੰਡ ਦੋ ਸਕੂਲ ਆ ਜੀ, ਸਰਕਾਰੀ ਮਿਡਲ ਸਕੂਲ ਵੀ ਹੈ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਵੀ ਆ। ਸਾਡੀ ਜਿਹੜੀ ਸਮੱਸਿਆ ਆ ਰਹੀ ਇੱਥੇ ਜੀ, ਟੀਚਰਾਂ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਆ। ਇਸੇ ਕਰਕੇ ਜੀ ਬੱਚੇ ਵੀ ਘੱਟਦੇ ਜਾ ਰਹੇ, ਲੋਕ ਹਟਾ ਰਹੇ ਆ ਬੱਚੇ ਨੂੰ ਇੱਥੋਂ ਅਤੇ ਟੀਚਰ ਹੀ ਨਹੀਂ ਹੈ। ਇੱਥੇ ਸਾਡੇ ਪਿਛਲੇ ਤਿੰਨ ਸਾਲਾਂ ਤੋਂ ਜੀ ਪ ਪੰਜਾਬੀ ਦਾ ਟੀਚਰ ਵੀ ਨਹੀਂ ਹੈ ਜੀ।
ਕਿਹੜੇ ਸਕੂਲ?
ਆਹ ਜਿਹੜਾ ਮਿਡਲ ਸਕੂਲ ਆ ਜੀ, ਮਿਡਲ ਸਕੂਲ 'ਚ ਤਿੰਨ ਸਾਲ ਤੋਂ ਪੰਜਾਬੀ ਦਾ ਟੀਚਰ ਹੁਣ ਲਗਭਗ ਇੱਕੇ ਮੈਡਮ ਰਹਿ ਗਈ। ਘੱਟੋ ਘੱਟ ਬੱਚੇ ਹੈਗੇ ਆ ਅਤੇ ਪੱਚੀ ਤੀਹ, ਤਿੰਨ ਕਲਾਸਾਂ ਇੱਕ ਮੈਡਮ ਕੋਲ ਕਿਵੇਂ ਉਹ ਹੈਂਡਲ ਕਰੂਗੀ, ਤੁਹਾਨੂੰ ਇਹ ਸਭ ਪਤਾ ਹੀ ਹੈ ਜੀ। ਸਰੀਰਕ ਸਿੱਖਿਆ ਦਾ ਕੋਈ ਖੇਡਾਂ ਪ੍ਰਤੀ ਬੱਚਿਆਂ ਨੂੰ ਕੋਈ ਖੇਡ ਖਿਡਾ ਸਕੇ, ਇਸ ਤਰ੍ਹਾਂ ਦਾ ਕੋਈ ਵੀ ਟੀਚਰ ਨਹੀਂ ਹੈ ਇੱਥੇ।
ਕੀ ਮੰਗ ਕਰਦੇ ਪੰਜਾਬ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਸਕੂਲ ਦੇ ਵਿੱਚ ਟੀਚਰਾਂ ਦੀ ਜਿਹੜੀ ਆ ਹੈ ਭੇਜਿਆ ਜਾਣ, ਤਾਂ ਕਿ ਜਿਹੜੇ ਬੱਚੇ ਹੁਣ ਇੱਧਰੋਂ ਹਟ ਕੇ ਦੂਜੇ ਸਕੂਲਾਂ 'ਚ ਨੂੰ ਜਾ ਰਹੇ ਆ, ਇਹਨਾਂ ਨੂੰ ਸਕੂਲਾਂ ਨੂੰ ਬਚਾਇਆ ਜਾ ਸਕੇ।
ਪਿੰਡ ਦੇ ਵਿੱਚ ਸਕੂਲ ਦੇ ਵਿੱਚ ਮਾਸਟਰ ਨਹੀਂ ਹੈ ਜੀ। ਪੰਜਾਬੀ ਦਾ ਮਾਸਟਰ ਤਾਂ ਤਿੰਨ ਸਾਲ ਤੋਂ ਨਹੀਂ ਹੈ ਹੈਗਾ। ਇਸ ਕਰਕੇ ਇਸ ਸਮੱਸਿਆ ਨੂੰ ਜਲਦੀ ਤੋਂ ਜਲਦੀ ਹੱਲ ਕਰਿਆ ਜਾਵੇ। ਮਾਸਟਰ ਸਾਡੀ ਪੰਜਾਬ ਸਰਕਾਰ ਵੱਲੋਂ ਬੇਨਤੀ ਹੈ ਵੀ ਸਾਡੇ ਸਕੂਲ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਵਾਸਤੇ ਟੀਚਰ ਜ਼ਰੂਰ ਭੇਜੇ ਸਰਕਾਰ।
ਸਾਡੇ ਲੰਬੇ ਸਮੇਂ ਤੋਂ ਪੰਜਾਬੀ ਦੀ ਪੋਸਟ ਖਾਲੀ, ਇੱਕ ਇੱਕ ਸਮਾਜਿਕ ਸਿੱਖਿਆ ਜੋ ਇੰਗਲਿਸ਼ ਵੀ ਨਾਲ ਪੜ੍ਹਾਉਂਦਾ, ਦੋ ਪੋਸਟਾਂ ਖਾਲੀ ਨੇ।
ਇਹਦੇ ਬਾਰੇ ਲਿਖ ਕੇ ਭੇਜਿਆ ਤੁਸੀਂ?
ਇਹਦੇ ਬਾਰੇ ਅਸੀਂ ਲਿਖ ਕੇ ਭੇਜਿਆ, ਮਹਿਕਮੇ ਨੂੰ ਰਿਕੁਐਸਟ ਕੀਤੀ ਹੋਈ ਹੈ। ਜ਼ਿਲ੍ਹਾ ਸਿੱਖਿਆ ਅਫਸਰ ਨੇ ਵੀ ਕਿਹਾ ਵੀ ਜਦੋਂ ਵੀ ਕੋਈ ਬਦਲੀਆਂ ਹੁੰਦੀਆਂ ਜਾਂ ਕੋਈ ਟੀਚਰ ਦੀ ਘਾਟ, ਅਸੀਂ ਜ਼ਰੂਰ ਪੂਰੀ ਕਰਾਂਗੇ। ਅਸੀਂ ਲਿਖ ਕੇ ਦਿੱਤਾ ਹੋਇਆ।
ਕਿੰਨੇ ਸਾਲਾਂ ਤੋਂ ਕਮੀ ਹੈ?
ਸਾਡੇ ਬੱਚਿਆਂ ਦੀ ਗਿਣਤੀ ਵੀ ਵੈਸੇ ਘੱਟ ਹੈ, ਅਠਾਈ ਹੈ, ਪਰ ਟੀਚਰਸ ਦੀ ਘਾਟ ਤਾਂ ਚਾਹੇ ਚਾਲੀ ਬੱਚਿਆਂ ਚਾਹੇ ਚਾਰ ਬੱਚਿਆਂ, ਟੀਚਰ ਤਾਂ ਅਵੇਲੇਬਲ ਹੋਣਾ ਹੀ ਚਾਹੀਦਾ।
ਕਿੰਨੇ ਸਮੇਂ ਤੋਂ ਖਾਲੀ ਪਈ?
ਦੋ ਸਾਲ।
ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਕਿਹਾ ਕਿ ਸਕੂਲ ਦੇ ਹਾਲਾਤ ਇਹ ਹਨ ਕਿ ਕਈ ਅਧਿਆਪਕਾਂ ਦੀ ਅਸਾਮੀ ਇੱਥੇ ਪਿਛਲੇ ਲੰਬੇ ਸਮੇਂ ਤੋਂ ਖਾਲੀ ਹੈ। ਉਹਨਾਂ ਕਿਹਾ ਕਿ ਸਕੂਲ ਦੇ ਹਾਲਾਤ ਇਹ ਹਨ ਕਿ ਗਰਾਊਂਡ ਦੇ ਵਿੱਚ ਟੈਂਟ ਦੀਆਂ ਚਾਦਰਾਂ ਸੁਕਾਈਆਂ ਜਾ ਰਹੀਆਂ ਨੇ ਅਤੇ ਗਰਾਊਂਡ ਜੰਗਲ ਦਾ ਰੂਪ ਧਾਰਨ ਕਰ ਚੁੱਕਿਆ ਹੈ। ਉੱਥੇ ਹੀ ਸਕੂਲ ਦੇ ਸਾਇੰਸ ਅਧਿਆਪਕ ਸੁਧੀਰ ਕੁਮਾਰ ਨੇ ਕਿਹਾ ਕਿ ਇੱਥੇ ਅਧਿਆਪਕਾਂ ਦੀ ਕਮੀ ਪਿਛਲੇ ਲੰਬੇ ਸਮੇਂ ਤੋਂ ਹੈ, ਜਿਸ ਦੇ ਬਾਰੇ ਉਹਨਾਂ ਵੱਲੋਂ ਮਹਿਕਮੇ ਨੂੰ ਲਿਖ ਕੇ ਵੀ ਦਿੱਤਾ ਗਿਆ। jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।